ਜੇਕਰ ਇੱਥੇ ਗੱਲ ਕੀਤੀ ਜਾਵੇ ਬੀਬੀ ਰਜਨੀ ਮੂਵੀ ਦੀ, ਤਾਂ ਹਾਲਾਂਕਿ ਇਹ ਪੰਜਾਬ ਦੇ ਇਤਿਹਾਸ ਦੇ ਨਾਲ ਜੁੜੀ ਹੋਈ ਫਿਲਮ ਹੈ ਤੇ ਇਸ ਦੇ ਵਿੱਚ ਜੇਕਰ ਆਪਾਂ ਸਟਾਰ ਕਾਸਟ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਬੀਬੀ ਰਜਨੀ ਮੂਵੀ ਦੇ ਵਿੱਚ ਰੂਪੀ ਗਿੱਲ ਜੋ ਨੇ ਉਹ ਮੇਨ ਕਲਾਕਾਰ ਜੋ ਹੋਣ ਵਾਲੇ ਨੇ। ਦੂਜੇ ਪਾਸੇ ਵੱਡੇ ਜਿਹੜੇ ਅਦਾਕਾਰ ਨੇ ਯੁਗਰਾਜ ਸਿੰਘ, ਉਹ ਦਿਖਣ ਵਾਲੇ ਨੇ। ਤੇ ਦੂਸਰੇ ਪਾਸੇ ਜੇਕਰ ਆਪਾਂ ਇਸ ਦੀ ਹੋਰ ਗੱਲ ਕਰਦੇ ਹਾਂ, ਇਸ ਦੇ ਵਿੱਚ ਡਾਇਰੈਕਸ਼ਨ ਦੀ ਗੱਲ ਕਰੀਏ ਤਾਂ ਅਮਨ ਹੁੰਡਲ ਦੇ ਵੱਲੋਂ ਡਾਇਰੈਕਟ ਕੀਤੀ ਜਾ ਰਹੀ ਹੈ ਇਹ ਫਿਲਮ। ਤਾਂ ਇੱਥੇ ਇਸ ਦਾ ਜੋ ਟ੍ਰੇਲਰ ਹੈ ਉਹ ਰਿਲੀਜ਼ ਹੋ ਚੁੱਕਿਆ ਹੈ। ਟ੍ਰੇਲਰ ਤੁਸੀਂ ਵੀ ਜੇਕਰ ਅਜੇ ਤੱਕ ਨਹੀਂ ਦੇਖਿਆ ਤਾਂ ਜਾ ਕੇ ਤੁਸੀਂ ਵੀ ਟ੍ਰੇਲਰ ਦੇਖ ਸਕਦੇ ਹੋ। ਤੇ ਜੇਕਰ ਇਸ ਮੂਵੀ ਦੀ ਸਟੋਰੀ ਲਾਈਨ ਦੀ ਗੱਲ ਕੀਤੀ ਜਾਵੇ ਤਾਂ ਸਟੋਰੀ ਜੋ ਹੈ ਬੇਹੱਦ ਇੰਟਰਸਟਿੰਗ ਹੋਣ ਜਾ ਰਹੀ ਹੈ, ਕਿਉਂਕਿ ਇਸ ਦੀ ਸਟੋਰੀ ਜੋ ਹੈ ਉਹ ਪੰਜਾਬ ਦੇ ਇਤਿਹਾਸ ਦੇ ਨਾਲ ਜੁੜੀ ਹੋਣ ਜਾ ਰਹੀ ਹੈ। ਤਾਂ ਜੇਕਰ ਪੰਜਾਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਬਹੁਤ ਸਾਰੇ ਗੁਰੂ ਪੀਰਾਂ ਦੀ ਕਹਾਣੀ ਜਿਹੜੀ ਆ ਆਪਾਂ ਨੂੰ ਸੁਣਨ ਨੂੰ ਮਿਲਦੀ ਹੈ। ਤਾਂ ਇਸ ਸਟੋਰੀ ਦੇ ਵਿੱਚ ਆਪਾਂ ਨੂੰ ਬੀਬੀ ਰਜਨੀ ਜਿਹੜੇ ਨੇ ਉਹਨਾਂ ਦੀ ਸਟੋਰੀ ਦਿਖਾਈ ਜਾਵੇਗੀ, ਉਹਨਾਂ ਦੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਜਿਹੜੀਆਂ ਨੇ ਉਹ ਦਿਖਾਈਆਂ ਦਿਖਾਈ ਦੇਣ ਵਾਲੀਆਂ ਨੇ। ਤਾਂ ਜੇਕਰ ਆਪਾਂ ਇੱਥੇ ਸਟੋਰੀ ਦੀ ਹੁਣ ਗੱਲ ਕਰ ਲਈਏ ਤਾਂ ਸਟੋਰੀ ਜਿਹੜੀ ਹੈ ਉਹ ਛੋਟੇ ਜਿਹੇ ਪਿੰਡ ਭੱਠੀ ਨਗਰ ਦੇ ਜਾਗੀਰਦਾਰ ਤੋਂ ਸ਼ੁਰੂ ਹੁੰਦੀ ਹੈ। ਜਾਗੀਰਦਾਰ ਦੂਨੀ ਚੰਦ ਜੋ ਜਿਸ ਦੀਆਂ ਪੰਜ ਧੀਆਂ ਹੁੰਦੀਆਂ ਨੇ ਤੇ ਉਸ ਦੀਆਂ ਪੰਜ ਧੀਆਂ ਹੋਣ ਤੋਂ ਬਾਅਦ ਵੀ ਪੁੱਤਰ ਪ੍ਰਾਪਤੀ ਜਿਹੜੀ ਹੈ ਉਸ ਨੂੰ ਨਹੀਂ ਹੋ ਪਾਉਂਦੀ, ਜਿਸ ਦੇ ਚੱਲਦੇ ਉਸ ਦਾ ਰੱਬ ਤੋਂ ਭਰੋਸਾ ਉੱਠ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਬਿਲੀਵਜ਼ ਨੂੰ ਲੈ ਕੇ ਮੂਵੀ ਜਿਹੜੀ ਹੈ ਦਿਖਾਈ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਦੇ ਜਿਹੜੇ ਬਿਲੀਵਜ਼ ਨੇ ਉਹ ਪਰਮਾਤਮਾ ਦੇ ਨਾਲ ਜੁੜਦੇ ਨੇ ਜਾਂ ਫਿਰ ਟੁੱਟਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਵੀ ਹੋਣੇ ਜੋ ਨਾਸਤਿਕ ਨੇ ਜਾਂ ਫਿਰ ਆਸਤਿਕ ਨੇ। ਜਿੱਦਾਂ ਕਿ ਤੁਸੀਂ ਹਮੇਸ਼ਾ ਤੋਂ ਇਹ ਵਰਡ ਸੁਣੇ ਹੋਣੇ, ਨਾਸਤਿਕ ਤੇ ਆਸਤਿਕ, ਜੋ ਕਿ ਭਗਵਾਨ ਦੇ ਵਿੱਚ ਵਿਸ਼ਵਾਸ ਕੁਝ ਲੋਕ ਰੱਖਦੇ ਨੇ ਤੇ ਕੁਝ ਕੁ ਲੋਕ ਅਜਿਹੇ ਹੁੰਦੇ ਨੇ ਜੋ ਪਰਮਾਤਮਾ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ, ਉਹ ਸਿਰਫ ਆਪਣੀ ਕਿਰਤ ਦੇ ਉੱਤੇ ਯਾਨੀ ਕਿ ਆਪਣੇ ਆਪੇ ਦੇ ਵਿੱਚ ਰਹਿੰਦੇ ਨੇ। ਤੇ ਦੂਜੇ ਪਾਸੇ ਬਹੁਤ ਵੱਡਾ ਜਿਹੜਾ ਨਾਂ ਹੈ ਇਸ ਦੇ ਨਾਲ ਜੁੜਨ ਵਾਲਾ ਹੈ ਉਹ ਹੈ ਜਿਹੜਾ ਆਪਾਂ ਕਹਿ ਸਕਦੇ ਹਾਂ ਅੰਮ੍ਰਿਤਸਰ ਦੇ ਵਿੱਚ ਬਣਿਆ ਹੋਇਆ ਸਰੋਵਰ। ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਦੁੱਖ ਭੰਡਨੀ ਜਿਹੜੀ ਬੇਰੀ ਦੀ ਗੱਲ ਇਸ ਦੇ ਵਿੱਚ ਕੀਤੀ ਗਈ ਹੈ, ਜੋ ਕਿ ਤੁਹਾਨੂੰ ਵੀ ਪਤਾ ਹੀ ਹੋਵੇਗਾ। ਪਰ ਅਸਲ ਦੇ ਵਿੱਚ ਇਸ ਕਹਾਣੀ ਦਾ ਦਿਖਾਉਣ ਦਾ ਮਕਸਦ ਇਹ ਹੈ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਇਹ ਪ੍ਰੋਬਲਮ ਹੈ ਕਿ ਪੰਜਾਬ ਦੇ ਵਿੱਚ ਕਾਫੀ ਲੋਕਾਂ ਦਾ ਇਹ ਕਹਿਣਾ ਹੈ ਕਿ ਪੰਜਾਬੀ ਸਿਨੇਮਾ ਜਿਹੜਾ ਹੈ ਹਾਲਾਂਕਿ ਕਾਫੀ ਅੱਛਾ ਚੱਲ ਰਿਹਾ, ਪਰ ਸਟੋਰੀ ਲਾਈਨ ਤੋਂ ਜੇਕਰ ਦੇਖਿਆ ਜਾਵੇ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਬਣ ਚੁੱਕਿਆ ਇਤਿਹਾਸਿਕ ਫਿਲਮਾਂ ਨੂੰ ਲੈਣਾ। ਪਹਿਲਾਂ ਸਿਰਫ ਇਤਿਹਾਸਿਕ ਫਿਲਮਾਂ Bollywood ਦੇ ਵਿੱਚ ਦਿਖਾਈਆਂ ਜਾਂਦੀਆਂ ਸੀ, ਆਪਾਂ ਨੂੰ ਹੋਰ ਸਿਨੇਮਾਜ਼ ਦੇ ਵਿੱਚ ਦੇਖਣ ਨੂੰ ਮਿਲਦੀਆਂ ਸੀ, ਪਰ ਇਹ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੇ ਵਿੱਚ ਵੀ ਹੁਣ ਕਲਚਰ ਨੂੰ ਲੈ ਕੇ ਲੋਕ ਇੰਨੇ ਜ਼ਿਆਦਾ ਐਕਟਿਵ ਹੋ ਚੁੱਕੇ ਨੇ। ਅੱਜ ਕੱਲ੍ਹ ਡਾਇਰੈਕਟਰ ਜਿੰਨੇ ਵੀ ਨੇ ਉਹ ਇਹ ਸੋਚਦੇ ਨੇ ਕਿ ਪੰਜਾਬ ਦੇ ਲੋਕਾਂ ਤੱਕ ਇਹ ਕਹਾਣੀਆਂ ਕਿਸ ਕਦਰ ਪਹੁੰਚਾਈਆਂ ਜਾਣ, ਤੇ ਇੱਥੇ ਉਹੀ ਗੱਲ ਸਾਬਿਤ ਹੋ ਰਹੀ ਹੈ। ਜੀ ਹਾਂ, ਪੰਜਾਬ ਦੇ ਹੁਣ ਡਾਇਰੈਕਟਰ ਇੰਨੇ ਐਕਟਿਵ ਹੋ ਚੁੱਕੇ ਨੇ ਕਿ ਉਹ ਇਤਿਹਾਸਿਕ ਸਟੋਰੀਜ਼ ਨੂੰ ਲੈ ਕੇ ਆ ਰਹੇ ਨੇ ਤੇ ਇਤਿਹਾਸਿਕ ਸਟੋਰੀ ਜੋ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਵੀ ਕੁਛ ਇੱਦਾਂ ਦੀ ਹੈ ਕਿ ਉਹਨਾਂ ਨੂੰ ਇਤਿਹਾਸ ਦੇ ਬਾਰੇ ਜੋ ਚੀਜ਼ਾਂ ਨਹੀਂ ਪਤਾ ਤਾਂ ਉਹਨਾਂ ਨੂੰ ਇਤਿਹਾਸ ਦੇ ਬਾਰੇ ਉਹ ਚੀਜ਼ਾਂ ਪੜ੍ਹਨੀਆਂ ਵੀ ਚਾਹੀਦੀਆਂ ਨੇ ਤੇ ਸੁਣਨੀਆਂ ਵੀ ਚਾਹੀਦੀਆਂ ਨੇ।
ਤੇ ਜੇਕਰ ਇੱਥੇ ਗੱਲ ਕਰਦੇ ਹਾਂ ਆਪਾਂ punjab ਦੇ ਇਹਨਾਂ ਸਟੋਰੀਜ਼ ਦੇ ਬਾਰੇ, ਇਸ ਤੋਂ ਪਹਿਲਾਂ ਵੀ ਮਸਤਾਨੇ ਮੂਵੀ ਰਿਲੀਜ਼ ਹੋ ਚੁੱਕੀ ਹੈ, ਜੋ ਕਿ ਕਾਫੀ ਅੱਛਾ ਕਿਤੇ ਨਾ ਕਿਤੇ ਸਟੋਰੀ ਲਾਈਨ ਲੈ ਕੇ ਆਈ ਸੀ ਤੇ ਬਹੁਤ ਅੱਛਾ ਇਤਿਹਾਸ ਉਹਨੇ ਵੀ ਦਿਖਾਇਆ ਸੀ। ਤੇ ਦੂਜੇ ਪਾਸੇ ਜੇਕਰ ਆਪਾਂ ਹੁਣ ਬੀਬੀ ਰਜਨੀ ਫਿਲਮ ਦੀ ਗੱਲ ਕਰਦੇ ਹਾਂ ਤਾਂ ਇਹ ਫਿਲਮ ਹਾਲਾਂਕਿ ਤੀਹ ਅਗਸਤ ਨੂੰ ਰਿਲੀਜ਼ ਹੋਵੇਗੀ, ਉਸ ਤੋਂ ਪਹਿਲਾਂ ਇਸ ਮੂਵੀ ਦਾ ਟ੍ਰੇਲਰ ਜਿਹੜਾ ਹੈ ਰਿਲੀਜ਼ ਹੋ ਚੁੱਕਿਆ ਹੈ। ਹੁਣ ਟ੍ਰੇਲਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਸਕਦੇ ਹੋ। ਤੇ ਜੇਕਰ ਟ੍ਰੇਲਰ ਦੀ ਗੱਲ ਕੀਤੀ ਜਾਵੇ, ਬਹੁਤ ਹੀ ਖੂਬਸੂਰਤ ਬੈਕਗ੍ਰਾਉਂਡ ਲਿਆ ਗਿਆ ਹੈ, ਬਹੁਤ ਹੀ ਖੂਬਸੂਰਤ ਜਿਹੜੀ ਸਟੋਰੀ ਲਾਈਨ ਹੈ ਇਸ ਮੂਵੀ ਨੂੰ ਦਿਖਾਏਗੀ। ਤੇ ਦੂਜੇ ਪਾਸੇ ਜੇਕਰ ਡਾਇਰੈਕਸ਼ਨ ਦੀ ਗੱਲ ਕੀਤੀ ਜਾਵੇ ਕਿ ਡਾਇਰੈਕਸ਼ਨ ਕਿੱਦਾਂ ਦਾ ਹੈ, ਤਾਂ ਬਹੁਤ ਹੀ ਜ਼ਿਆਦਾ ਸਟਰੋਂਗ ਜਿਹੜਾ ਡਾਇਰੈਕਸ਼ਨ ਹੈ ਇਸ ਫਿਲਮ ਦੇ ਵਿੱਚ ਕੀਤਾ ਜਾ ਰਿਹਾ। ਜੀ ਹਾਂ, ਕਿਉਂਕਿ ਕਾਫੀ ਹੱਦ ਤੱਕ ਆਪਾਂ ਨੂੰ ਟ੍ਰੇਲਰ ਤੋਂ ਹੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਜੇਕਰ ਆਪਾਂ ਟ੍ਰੇਲਰ ਦੀ ਗੱਲ ਕਰੀਏ, ਇਤਿਹਾਸਿਕ ਜੋ ਸੈਟਅਪ ਹੈ ਉਹ ਬਣਾਉਣ ਦੇ ਵਿੱਚ ਇੱਕ ਡਾਇਰੈਕਟਰ ਨੂੰ ਬਹੁਤ ਸਮਾਂ ਲੱਗ ਜਾਂਦਾ ਹੈ, ਕਰੂ ਮੈਂਬਰਸ ਨੂੰ ਬਹੁਤ ਸਮਾਂ ਲੱਗ ਜਾਂਦਾ ਹੈ। ਪਰ ਇਹ ਗੱਲ ਵਾਕਈ ਕਾਬਿਲੇ ਤਾਰੀਫ ਹੈ ਇੱਥੇ, ਕਿਉਂਕਿ ਡਾਇਰੈਕਟਰ ਅਮਨ ਹੁੰਡਲ ਦੇ ਵੱਲੋਂ ਡਾਇਰੈਕਸ਼ਨ ਜੋ ਕੀਤਾ ਗਿਆ ਜਾਂ ਫਿਰ ਪੂਰੀ ਟੀਮ ਦੇ ਵੱਲੋਂ ਜੋ ਐਫਰਟਸ ਪਾਏ ਗਏ ਨੇ, ਉਹ ਐਫਰਟਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬਹੁਤ ਘੱਟ ਸਮੇਂ ਦੇ ਵਿੱਚ ਇਹ ਮੂਵੀ ਦਾ ਸੈਟਅਪ ਬਣਾ ਲਿਆ ਗਿਆ ਸੀ। ਬਹੁਤ ਘੱਟ ਸਮੇਂ ਦੇ ਵਿੱਚ ਇਸ ਮੂਵੀ ਦੀ ਜਿਹੜੀ ਸਟੋਰੀ ਲਾਈਨ ਹੈ ਉਸ ਨੂੰ ਜਦੋਂ ਐਕਟਰਸ ਨੇ ਸੁਣਿਆ ਤਾਂ ਉਸ ਨੂੰ ਆਪਣੇ ਆਪ ਦੇ ਵਿੱਚ ਇੰਨਾ ਜ਼ਿਆਦਾ ਗ੍ਰੈਬ ਕੀਤਾ ਕਿ ਉਹ ਐਕਟਿੰਗ ਕਰਨ ਦੇ ਵਿੱਚ ਕਾਫੀ ਹੱਦ ਤੱਕ ਮਾਹਿਰ ਹੋ ਚੁੱਕੇ ਨੇ। ਤਾਂ ਇੱਥੇ ਜੇਕਰ ਰੂਪੀ ਗਿੱਲ ਦੀ ਗੱਲ ਕੀਤੀ ਜਾਵੇ, punjab ਦੀ ਬਹੁਤ ਹੀ ਚੰਗੀ ਸਕਿੱਲ ਵਾਲੀ ਅਦਾਕਾਰਾ ਮੰਨੀ ਜਾਂਦੀ ਹੈ, ਤਾਂ ਇੱਥੇ ਉਹਨਾਂ ਦੀ ਸਿੰਪਲ ਸਾਦਗੀ ਭਰੀ ਜ਼ਿੰਦਗੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਅੱਜ ਉਹਨਾਂ ਦੀ ਐਕਟਿੰਗ ਸਕਿੱਲਸ ਦਾ ਕੰਮ ਵੀ ਆ ਰਹੀ ਹੈ। ਕਿਉਂਕਿ ਦੇਖੋ, ਇੱਥੇ ਆਪਾਂ ਕਹਿ ਸਕਦੇ ਹਾਂ, ਹਾਲਾਂਕਿ ਉਹਨਾਂ ਦਾ ਜਿੰਨਾ ਵੀ ਆਪਾਂ ਕਹਿ ਦਈਏ ਕਿ ਉਹਨਾਂ ਦੀ ਸਟੱਡੀ ਨੂੰ ਲੈ ਕੇ ਜਾਂ ਚਾਈਲਡਹੁੱਡ ਉਹਨਾਂ ਦਾ ਕਿੱਥੇ ਬੀਤਿਆ, ਤਾਂ punjab ਤੋਂ ਬਹੁਤ ਦੂਰ ਯਾਨੀ ਕਿ ਅਬਰੋਡ ਕੰਟਰੀ ਦੇ ਵਿੱਚ ਉਹ ਰਹੇ ਨੇ ਤੇ ਪਲੇ ਨੇ। ਪਰ ਪੰਜਾਬੀ ਜੇਕਰ ਗੱਲ ਕੀਤੀ ਜਾਵੇ ਪੰਜਾਬੀ ਦੀ, ਤਾਂ ਪੰਜਾਬੀ ਉਹਨਾਂ ਨੂੰ ਠੇਠ ਪੰਜਾਬੀ ਵੀ ਆਉਂਦੀ ਹੈ। ਦੂਜੇ ਪਾਸੇ punjab ਦੀ ਵਿਰਾਸਤੀ ਚੀਜ਼ਾਂ ਦੇ ਨਾਲ ਉਹਨਾਂ ਨੂੰ ਕਾਫੀ ਹੱਦ ਤੱਕ ਜੁੜਨ ਦਾ ਮੌਕਾ ਜਿਹੜਾ ਇਸ ਫਿਲਮ ਨੇ ਦਿੱਤਾ ਹੈ। ਤਾਂ ਇੱਥੇ ਜੇਕਰ ਆਪਾਂ ਉਹਨਾਂ ਦੇ ਪਰਸਨਲ ਇੰਟਰਵਿਊ ਵੀ ਸੁਣਦੇ ਹਾਂ ਤਾਂ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਾਫੀ ਚੀਜ਼ਾਂ ਜੋ ਮੈਨੂੰ ਨਹੀਂ ਪਤਾ ਸੀ ਉਹ ਚੀਜ਼ਾਂ ਇੱਥੇ ਮੈਨੂੰ ਪਤਾ ਲੱਗੀਆਂ ਨੇ। ਤੇ ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ ਕਿ ਬੀਬੀ ਰਜਨੀ ਮੂਵੀ ਜਿਹੜੀ ਹੈ ਇਤਿਹਾਸਿਕ ਫਿਲਮ ਹੈ ਤੇ ਇਤਿਹਾਸ ਦੇ ਨਾਲ ਜੁੜੀ ਹੋਈ ਹੈ। ਮੋਟੀ-ਮੋਟੀ ਸਟੋਰੀ ਜੇਕਰ ਇਸ ਦੀ ਮੈਂ ਤੁਹਾਨੂੰ ਦੱਸਾਂ ਕਿ ਕੀ ਹੋਣ ਵਾਲੀ ਹੈ, ਤਾਂ ਸਟੋਰੀ ਦੇ ਵਿੱਚ ਕੁਝ ਇਦਾਂ ਹੁੰਦਾ ਹੈ ਕਿ ਪੰਜ ਕੁੜੀਆਂ ਹੁੰਦੀਆਂ ਨੇ ਇੱਥੇ। ਜੇਕਰ ਜਾਗੀਰਦਾਰ ਦੁਨੀ ਚੰਦ ਦੀ ਗੱਲ ਕੀਤੀ ਜਾਵੇ, ਹਾਲਾਂਕਿ ਉਹਨਾਂ ਨੂੰ ਪੁੱਤਰ ਦੀ ਆਸ ਹੁੰਦੀ ਹੈ, ਪਰ ਜਦੋਂ ਉਹਨਾਂ ਨੂੰ ਪੁੱਤਰ ਨਹੀਂ ਹੁੰਦਾ ਤਾਂ ਉਹਨਾਂ ਦੀ ਧੀਆਂ ਹੀ ਉਹਨਾਂ ਲਈ ਸਭ ਕੁਝ ਹੁੰਦੀਆਂ ਨੇ। ਤਾਂ ਆਪਣੀ ਧੀਆਂ ਦਾ ਜਦੋਂ ਵਿਆਹ ਕਰਦੇ ਨੇ, ਹਾਲਾਂਕਿ ਹਰ ਬੰਦਾ ਆਪਣੀ ਧੀਆਂ ਦੇ ਵਿਆਹ ਵੇਲੇ ਸਾਰਾ ਕੁਝ ਉਹਨਾਂ ਨੂੰ ਦਿੰਦਾ ਹੈ, ਤੇ ਉਹੀ ਸਟੋਰੀ ਯਾਨੀ ਕਿ ਨਾਰਮਲ ਜੋ ਆਮ ਘਰਾਂ ਦੀ ਜ਼ਿੰਦਗੀ ਹੈ ਉਸ ਨੂੰ ਦਿਖਾਇਆ ਗਿਆ ਹੈ, ਸਿਰਜਣਾ ਕੀਤੀ ਗਈ ਹੈ ਉਸਦੀ। ਤੇ ਇੱਥੇ ਉਵੇਂ ਹੀ ਜਿਹੜਾ ਕਿਤੇ ਨਾ ਕਿਤੇ ਦੁਨੀ ਚੰਦ ਹੁੰਦਾ ਹੈ ਆਪਣੀ ਧੀਆਂ ਨੂੰ ਦਿੰਦਾ ਹੈ। ਤੇ ਇੱਥੇ ਬੀਬੀ ਰਜਨੀ ਦੀ ਜਿਹੜੀ ਸਟੋਰੀ ਹੈ ਬਹੁਤ ਹੀ ਜ਼ਿਆਦਾ ਸਟਰੋਂਗ ਸਟੋਰੀ ਲਾਈਨ ਹੈ, ਕਿਉਂਕਿ ਬੀਬੀ ਰਜਨੀ ਜਿਹੜੀ ਹੈ ਦੁਨੀ ਚੰਦ ਦਾ ਇੱਥੇ ਪਰਮਾਤਮਾ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ ਤੇ ਬੀਬੀ ਰਜਨੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਵਿਸ਼ਵਾਸ ਜਿਹੜਾ ਹੈ ਪਰਮਾਤਮਾ ਦੇ ਵਿੱਚ ਬਣਿਆ ਹੁੰਦਾ ਹੈ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਪਰਮਾਤਮਾ ਹੀ ਸਾਰਾ ਕੁਝ ਦੇਣ ਵਾਲਾ ਹੈ। ਤਾਂ ਇੱਥੇ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਤੋਂ ਕਾਫੀ ਹੱਦ ਤੱਕ ਜਾਗੀਰਦਾਰ ਜਿਹੜੇ ਦੁਨੀ ਚੰਦ ਨੇ ਉਹ ਖਫਾ ਹੋ ਜਾਂਦੇ ਨੇ ਤੇ ਇੱਥੇ ਕਿਤੇ ਨਾ ਕਿਤੇ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਫਿਲਮ ਦੇ ਵਿੱਚ ਦਿਖਾਈ ਗਈ ਹੈ, ਜੋ ਕਿ ਕੈਰੈਕਟਰ ਇੱਥੇ ਜੁਗਰਾਜ ਸਿੰਘ ਕਰਨ ਜਾ ਰਹੇ ਨੇ। ਤੇ ਜੁਗਰਾਜ ਸਿੰਘ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਾਫੀ ਕਮਾਲ ਦੀ ਐਕਟਿੰਗ ਉਹ ਕਰਦੇ ਨੇ, ਕਾਫੀ ਪੁਰਾਣੇ ਅਦਾਕਾਰ ਨੇ, ਪੰਜਾਬੀ ਸਿਨੇਮਾ ਦੇ ਵਿੱਚ ਕਾਫੀ ਨਾਮ ਕਮਾਇਆ ਇਹਨਾਂ ਨੇ। ਤਾਂ ਇੱਥੇ ਉਹਨਾਂ ਦੇ ਵੱਲੋਂ ਇਹ ਕਿਰਦਾਰ ਜੋ ਹੈ ਨਿਭਾਇਆ ਜਾ ਰਿਹਾ, ਇਸ ਨੂੰ ਕਾਫੀ ਸਹਿਜਤਾ ਦੇ ਨਾਲ ਉਹਨਾਂ ਨੇ ਪਰਦੇ ਤੇ ਕਿਤੇ ਨਾ ਕਿਤੇ ਕ੍ਰੀਏਸ਼ਨ ਦਿੱਤੀ ਹੈ। ਦੂਜੇ ਨੰਬਰ ਤੇ ਜੇਕਰ ਇੱਥੇ ਗੱਲ ਕਰੀਏ ਕਿ ਫਿਲਮ ਦੇ ਵਿੱਚ ਹੁਣ ਅੱਗੇ ਦੀ ਸਟੋਰੀ ਕੀ ਹੈ, ਤਾਂ ਇੱਥੇ ਬੀਬੀ ਰਜਨੀ ਜੋ ਨੇ ਉਹਨਾਂ ਦਾ ਵਿਆਹ ਜੋ ਹੈ ਉਹ ਇੱਕ ਕੋਹੜੀ ਦੇ ਨਾਲ ਕਰ ਦਿੱਤਾ ਜਾਂਦਾ ਹੈ, ਯਾਨੀ ਕਿ ਜਿਸ ਨੂੰ ਕੋਹੜ ਲੱਗਿਆ ਹੋਵੇ। ਤਾਂ ਇੱਥੇ ਜੋ ਵੀ ਅੱਗੇ ਜਾ ਕੇ ਸਟੋਰੀ ਦਿਖਾਉਂਦੀ ਹੈ, ਇਸ ਦੇ ਵਿੱਚ ਕਿਤੇ ਨਾ ਕਿਤੇ ਉਹ ਫਿਰ ਜਿਹੜੀ ਆਪਣੀ ਜ਼ਿੰਦਗੀ ਨੂੰ ਹੈ ਕਾਫੀ ਸਿੰਪਲ ਤੇ ਸਾਦੇ ਤਰੀਕੇ ਦੇ ਨਾਲ ਬਤੀਤ ਕਰਦੇ ਨੇ, ਕਿਉਂਕਿ ਕਾਫੀ ਗਰੀਬ ਫੈਮਿਲੀ ਦੇ ਵਿੱਚ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਤੇ ਦੂਜੇ ਪਾਸੇ ਦਿਖਾਇਆ ਗਿਆ ਕਿ ਸਟੋਰੀ ਦੇ ਵਿੱਚ ਜਦੋਂ ਫਿਰ ਉਹ ਕਿਤੇ ਨਾ ਕਿਤੇ ਭਿੱਖਿਆ ਮੰਗਦੇ ਮੰਗਦੇ ਹਰਿਮੰਦਰ ਸਾਹਿਬ ਦੇ ਕੋਲ ਪਹੁੰਚਦੇ ਨੇ, ਤਾਂ ਉੱਥੇ ਸਰੋਵਰ ਜੋ ਹੈ ਉਸ ਦੇ ਵਿੱਚ ਕਾਂ ਜੋ ਨੇ ਉਹ ਡੁਬਕੀਆਂ ਲਗਾ ਕੇ ਬਾਹਰ ਨਿਕਲ ਰਹੇ ਹੁੰਦੇ ਨੇ। ਤਾਂ ਕਿਤੇ ਨਾ ਕਿਤੇ ਇਹ ਸਰੋਵਰ ਜਿਹੜਾ ਹੈ ਉਹ ਰੋਗ ਨੂੰ ਕੱਟਦਾ ਹੈ। ਜੀ ਹਾਂ, ਤਾਂ ਸਟੋਰੀ ਦੇ ਵਿੱਚ ਇਹ ਚੀਜ਼ਾਂ ਦਿਖਾਈਆਂ ਗਈਆਂ ਨੇ। ਹਾਲਾਂਕਿ ਪੂਰੀ ਫਿਲਮ ਦੇ ਵਿੱਚ ਕਿਹੜੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਉਹ ਤਾਂ ਫਿਲਮ ਨੂੰ ਦੇਖਣ ਤੋਂ ਬਾਅਦ ਹੀ ਪਤਾ ਚੱਲੇਗਾ। ਤੇ ਇੱਥੇ ਇੱਕ ਵਾਰ ਮੈਂ ਫਿਰ ਤੋਂ ਤੁਹਾਨੂੰ ਦੱਸਦਾਂ ਕਿ ਤੀਹ ਅਗਸਤ ਨੂੰ ਇਹ ਫਿਲਮ ਜਿਹੜੀ ਹੈ, ਯਾਨੀ ਕਿ ਬੀਬੀ ਰਜਨੀ ਫਿਲਮ ਜੋ ਹੈ ਤੀਹ ਅਗਸਤ ਨੂੰ ਇੱਥੇ ਰਿਲੀਜ਼ ਹੋਣ ਜਾ ਰਹੀ ਹੈ। ਬਹੁਤ ਹੀ ਚੰਗੀ ਤੇ ਇਤਿਹਾਸਿਕ ਮੂਵੀ ਹੈ ਜੋ ਕਿ ਸਭ ਨੂੰ I think ਦੇਖਣੀ ਵੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਕਨਸੈਪਟ ਜੋ ਨੇ ਉਹ ਕਾਫੀ ਹੱਦ ਤੱਕ ਹਥਿਆਰ ਦੇ ਨਾਲ ਰਿਲੇਟਡ ਜਾਂ ਗੁੰਡਾਗਰਦੀ ਦੇ ਨਾਲ ਰਿਲੇਟਡ ਦਿਖਾਏ ਜਾਂਦੇ ਨੇ, ਪਰ ਇਹ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਇਤਿਹਾਸਿਕ ਸਟੋਰੀ ਜੋ ਹੈ ਉਸ ਨੂੰ ਲੈ ਕੇ ਆਇਆ ਜਾ ਰਿਹਾ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਹਾਲ ਹੀ ਇੱਕ ਮੂਵੀ ਜੋ ਰਿਲੀਜ਼ ਹੋਈ ਸੀ ਅਮਰਿੰਦਰ ਗਿੱਲ ਦੀ ਦਾਰੂ ਨਾ ਪੀਂਦਾ ਹੋਵੇ, ਤਾਂ ਇਸ ਫਿਲਮ ਦੀ ਵੀ ਕਾਫੀ ਲੋਕਾਂ ਨੇ ਸਰਾਹਨਾ ਕੀਤੀ ਹੈ, ਕਿਉਂਕਿ ਇਸ ਮੂਵੀ ਦੇ ਵਿੱਚ ਵੀ ਕਿਤੇ ਨਾ ਕਿਤੇ ਸਮਾਜ ਨੂੰ ਲੈ ਕੇ ਕਾਫੀ ਚੀਜ਼ਾਂ ਦੱਸੀਆਂ ਗਈਆਂ ਨੇ। ਇੱਕ ਸ਼ਰਾਬੀ ਬੰਦੇ ਦੀ ਸਟੋਰੀ ਦਿਖਾਈ ਗਈ ਹੈ ਜੋ ਕਿ ਬਹੁਤ ਜ਼ਿਆਦਾ ਸਫਰ ਕਰਦਾ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਆਦਤ ਦੇ ਪਿੱਛੇ। ਤੇ ਦੂਜੇ ਪਾਸੇ ਹੁਣ ਇਹ ਮੂਵੀ ਜੋ ਹੈ ਬੀਬੀ ਰਜਨੀ, ਤਾਂ ਇਹ ਵੀ ਇਤਿਹਾਸਿਕ ਸਟੋਰੀ ਹੈ, ਇਤਿਹਾਸ ਦੇ ਨਾਲ ਜੁੜੀ ਹੋਈ ਹੈ, ਵੱਡਾ ਨਾਂ ਹੈ ਬੀਬੀ ਰਜਨੀ। ਤਾਂ ਇੱਥੇ ਕਾਫੀ ਲੋਕਾਂ ਨੂੰ ਉਹਨਾਂ ਦੀ ਸਟੋਰੀ ਹਾਲਾਂਕਿ ਪਤਾ ਵੀ ਹੋਵੇਗੀ, ਪਰ ਜੇਕਰ ਆਪਾਂ ਫਿਲਮ ਦੀ ਗੱਲ ਕਰੀਏ ਤਾਂ ਕਦੇ ਵੀ ਇਹਨਾਂ ਦੇ ਉੱਤੇ ਕੋਈ ਮੂਵੀ ਜਿਹੜੀ ਹੈ ਜਾਂ ਡਾਕੂਮੈਂਟਰੀ ਜਿਹੜੀ ਹੈ ਉਹ ਨਹੀਂ ਬਣੀ ਸੀ। ਤਾਂ ਇਹ ਪਹਿਲੀ ਵਾਰ ਹੋ ਰਿਹਾ ਕਿ ਉਹਨਾਂ ਦੇ ਉੱਤੇ ਬੜੇ ਪਰਦੇ ਤੇ ਉੱਤੇ ਜਿਹੜੀ ਫਿਲਮ ਹੈ ਉਹ ਹੁਣ ਬਣਨ ਜਾ ਰਹੀ ਹੈ ਤੇ ਵਰਲਡ ਵਾਈਡ ਇਹ ਜਿਹੜੀ ਰਿਲੀਜ਼ ਹੋਵੇਗੀ ਤੀਹ ਅਗਸਤ ਨੂੰ। ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖਣਾ ਇੱਥੇ ਬੀਬੀ ਰਜਨੀ ਮੂਵੀ। ਤੇ ਦੂਜੇ ਪਾਸੇ ਸਟੋਰੀ ਮੈਂ ਤੁਹਾਨੂੰ ਮੋਟੀ-ਮੋਟੀ ਦੱਸ ਹੀ ਦਿੱਤੀ ਹੈ ਕਿ ਫਿਲਮ ਦੇ ਵਿੱਚ ਆਖਿਰ ਕੀ ਹੋਵੇਗਾ। ਤਾਂ ਇੱਥੋਂ ਕਿਤੇ ਨਾ ਕਿਤੇ ਸਸਪੈਂਸ ਦਾ ਵੀ ਪਤਾ ਲੱਗਦਾ ਹੈ ਕਿ ਫਿਲਮ ਦੇ ਵਿੱਚ ਸਸਪੈਂਸਿੰਗ ਚੀਜ਼ਾਂ ਜਿਹੜੀਆਂ ਨੇ ਕਾਫੀ ਹੱਦ ਤੱਕ ਦਿਖਾਈਆਂ ਗਈਆਂ ਨੇ।
ਤੇ ਤੀਸਰੇ ਨੰਬਰ ਤੇ ਕਹਿ ਸਕਦੇ ਹਾਂ ਕਿ ਫਿਲਮ ਦੇ ਵਿੱਚ ਜਿੰਨੇ ਵੀ ਐਕਟਰ ਨੇ, ਯਾਨੀ ਕਿ ਸਟਾਰ ਕਾਸਟ ਜੋ ਹੈ ਮੂਵੀ ਦੀ, ਕਾਫੀ ਬ੍ਰਿਲੀਅੰਟ ਸਟਾਰ ਕਾਸਟ ਹੈ। ਕਿਤੇ ਨਾ ਕਿਤੇ ਉਹਨਾਂ ਦੀ ਰੀਅਲ ਲਾਈਫ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੂੰ ਦੇਖ ਕੇ ਹੀ ਉਹਨਾਂ ਨੂੰ ਕਾਸਟ ਕੀਤਾ ਗਿਆ ਹੈ। ਦੂਜੇ ਪਾਸੇ ਜੇਕਰ ਆਪਾਂ ਰਾਈਟਰ ਦੀ ਗੱਲ ਕਰੀਏ ਤਾਂ ਰਾਈਟਰ ਦੇ ਵੱਲੋਂ ਇਤਿਹਾਸ ਨੂੰ ਜਾਂਚ ਪੜਤਾਲ ਕਰਕੇ ਪੂਰਾ ਪੜ੍ਹ ਕੇ ਇੱਥੇ ਸਟੋਰੀ ਲਿਖੀ ਗਈ ਸੀ। ਹਾਲਾਂਕਿ ਸਟੋਰੀ ਦੇ ਵਿੱਚ ਆਪਾਂ ਨੂੰ ਕੁਝ ਕੁ ਚੀਜ਼ਾਂ ਜਿਹੜੀਆਂ ਨੇ ਉਹ ਥੋੜੀਆਂ ਬਹੁਤੀਆਂ ਕਾਲਪਨਿਕ ਵੀ ਦੇਖਣ ਨੂੰ ਮਿਲਣਗੀਆਂ, ਕਿਉਂਕਿ ਸਟੋਰੀ ਹੈ ਬੋਰਿੰਗ ਨਾ ਦਿਖਾਈ ਦੇਵੇ, ਤਾਂ ਇੱਥੇ ਮੇਕਰਸ ਜੋ ਨੇ ਉਹ ਕੁਛ ਨਾ ਕੁਛ ਅਜਿਹਾ ਕਰਦੇ ਨੇ ਤਾਂ ਕਿ ਫਿਲਮ ਦੀ ਸਟੋਰੀ ਜੋ ਹੈ ਉਹ ਲੋਕਾਂ ਨੂੰ ਸੀਟ ਤੇ ਬੰਨ੍ਹ ਕੇ ਰੱਖ ਸਕੇ। ਜੀ ਹਾਂ, ਕਿਉਂਕਿ ਥੀਏਟਰਸ ਦੇ ਵਿੱਚ ਜਦੋਂ ਲੋਕ ਬੈਠਦੇ ਨੇ ਇੱਕ ਵਾਰ ਫਿਲਮ ਨੂੰ ਦੇਖਦੇ ਹੋਏ, ਤਾਂ ਕਾਫੀ ਲੋਕ ਉਮੀਦ ਦੇ ਨਾਲ ਬੈਠਦੇ ਨੇ ਕਿ ਇਸ ਫਿਲਮ ਦੇ ਵਿੱਚ ਆਪਾਂ ਨੂੰ ਮੈਸੇਜ ਕੀ ਮਿਲ ਰਿਹਾ ਹੈ। ਤਾਂ ਇੱਥੇ ਇਤਿਹਾਸਿਕ ਮੈਸੇਜ ਜੋ ਹੈ ਉਹ ਤਾਂ ਸਭ ਨੂੰ ਮਿਲੇਗਾ ਹੀ, ਪਰ ਦੂਸਰਾ ਆਪਾਂ ਕਹਿ ਸਕਦੇ ਹਾਂ ਕ੍ਰੀਏਸ਼ਨ ਇਸ ਕਦਰ ਕੀਤਾ ਗਿਆ ਹੈ ਕਿ ਕ੍ਰੀਏਸ਼ਨ ਤੋਂ ਆਪਾਂ ਨੂੰ ਸਾਬਿਤ ਹੁੰਦਾ ਹੈ ਕਿ ਫਿਲਮ ਦੇ ਵਿੱਚ ਕਾਫੀ ਚੰਗੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ, ਇੱਕ ਸਟਰੋਂਗ ਸਟੋਰੀ ਜਿਹੜੀ ਆ ਉਹ ਦਿਖਾਈ ਗਈ ਹੈ। ਪਲੱਸ ਇੱਕ ਲੇਡੀ ਜੋ ਹੈ ਉਸ ਨੂੰ ਕਿਸ ਤਰ੍ਹਾਂ ਸਮਾਜ ਕਿਤੇ ਨਾ ਕਿਤੇ ਜਦੋਂ ਉਹ ਕਿਤੇ ਨਾ ਕਿਤੇ ਆਪਣੇ ਪਰਿਵਾਰ ਤੋਂ ਨਾ ਸਹਿਮਤੀ ਦੇ ਵਿੱਚ ਚੱਲਦੀ ਹੈ, ਜਿੱਦਾਂ ਕਿ ਇੱਥੇ ਮੈਂ ਤੁਹਾਨੂੰ ਦੱਸਿਆ ਕਿ ਦੂਨੀ ਚੰਦ ਪਰਮਾਤਮਾ ਦੇ ਵਿੱਚ ਬਿਲੀਵ ਜੋ ਹੈ ਨਹੀਂ ਰੱਖਦਾ, ਪਰ ਬੀਬੀ ਰਜਨੀ ਇੱਥੇ ਬਿਲੀਵ ਰੱਖਦੀ ਹੈ। ਇੱਕ ਪਾਸੇ ਹੋ ਜਾਂਦਾ ਕਿ ਪਰਿਵਾਰ ਤੋਂ ਉਲਟਾ ਚੱਲਣਾ, ਤਾਂ ਇਹ ਚੀਜ਼ ਦੇ ਵਿੱਚ ਇੱਕ ਔਰਤ ਦਾ ਕਿੰਨਾ ਕੁ ਰੋਲ ਹੈ ਤੇ ਔਰਤ ਨੂੰ ਕਿਸ ਨਜ਼ਰੀਏ ਦੇ ਨਾਲ ਉਹਦਾ ਪਰਿਵਾਰ ਦੇਖਣ ਲੱਗ ਜਾਂਦਾ ਹੈ, ਸਮਾਜ ਦੇਖਣ ਲੱਗ ਜਾਂਦਾ ਹੈ। ਬਹੁਤ ਸਾਰੀਆਂ ਚੀਜ਼ਾਂ ਨੇ ਜੋ ਤੁਹਾਨੂੰ ਬਹੁਤ ਚੰਗੀਆਂ ਚੀਜ਼ਾਂ ਸਿਖਾਉਣਗੀਆਂ ਵੀ ਤੇ ਦੇਖਣ ਨੂੰ ਆਪਾਂ ਨੂੰ ਮਿਲਣਗੀਆਂ ਵੀ। ਤਾਂ ਇੱਥੇ ਕਿਤੇ ਨਾ ਕਿਤੇ ਬੀਬੀ ਰਜਨੀ ਮੂਵੀ ਜਿਹੜੀ ਹੈ ਇਸ ਦਾ ਸਟਰੋਂਗ ਮੈਸੇਜ ਵੀ ਰਹਿਣ ਵਾਲਾ ਹੈ। ਹਾਲਾਂਕਿ ਉਹ ਮੈਸੇਜ ਇਸ ਮੈਸੇਜ ਤੋਂ ਇਲਾਵਾ ਕੀ ਹੋਣ ਵਾਲਾ ਹੈ ਇਹ ਤਾਂ ਮੂਵੀ ਦੇਖਣ ਤੋਂ ਬਾਅਦ ਹੀ ਇੱਥੇ ਪਤਾ ਚੱਲੇਗਾ, ਪਰ ਹਾਂ ਇੱਥੇ ਕਹਿ ਸਕਦੇ ਹਾਂ ਕਿ ਕਾਫੀ ਕ੍ਰੀਏਸ਼ਨ ਕੀਤੀ ਗਈ ਹੈ, ਸਟੋਰੀ ਲਾਈਨ ਬਹੁਤ ਚੰਗੀ ਹੈ, ਡਾਇਰੈਕਸ਼ਨ ਬਹੁਤ ਚੰਗਾ ਹੈ ਤੇ ਸੈਟਅਪ ਦੀ ਜੇਕਰ ਗੱਲ ਕੀਤੀ ਜਾਵੇ ਬਹੁਤ ਹੀ ਜ਼ਿਆਦਾ ਬੜੇ ਬਜਟ ਦੀ ਇਹ ਮੂਵੀ ਜਿਹੜੀ ਹੈ ਬਣਨ ਜਾ ਰਹੀ ਹੈ। ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਨਾਮ ਸਾਹਮਣੇ ਆ ਰਹੇ ਨੇ ਜੋ ਇਸ ਮੂਵੀ ਦੇ ਵਿੱਚ ਰੋਲ ਅਦਾ ਕਰਨ ਜਾ ਰਹੇ ਨੇ। ਤਾਂ ਰੋਲਸ ਨਿਭਾਉਣ ਤੋਂ ਬਾਅਦ ਹਾਲਾਂਕਿ ਉਹ ਕਿਸ ਤਰੀਕੇ ਦੇ ਨਾਲ ਇਸ ਮੂਵੀ ਨੂੰ ਲੈਂਦੇ ਨੇ, ਕਿਉਂਕਿ ਜਦੋਂ ਵੀ ਕੋਈ ਫਿਲਮ ਬਣਦੀ ਹੈ ਇੱਕ ਐਕਟਰ ਦਾ ਇਹ ਫਰਜ਼ ਹੁੰਦਾ ਹੈ ਕਿ ਮੂਵੀ ਦੀ ਪਹਿਲਾਂ ਸਟੋਰੀ ਸੁਣੀ ਜਾਵੇ ਤੇ ਜੋ ਜੋ ਕੈਰੈਕਟਰ ਉਹਨਾਂ ਨੂੰ ਮਿਲਿਆ ਉਸ ਕੈਰੈਕਟਰ ਦੇ ਵਿੱਚ ਇੰਨਾ ਕਿੰਨਾ ਕੁ ਖੁੱਭਣ ਦੀ ਜ਼ਰੂਰਤ ਹੁੰਦੀ ਹੈ ਕਿ ਉਹ ਫਿਲਮ ਦੀ ਸਟੋਰੀ ਲੱਗੇ ਹੀ ਨਾ ਕਿ ਇਹ ਫਿਲਮ ਹੈ। ਤਾਂ ਉੱਥੇ ਬਹੁਤ ਵੱਡਾ ਜਿਹੜਾ ਚੈਲੰਜ ਹੈ ਐਕਟਰਸ ਲਈ ਹੁੰਦਾ ਹੈ ਕਿ ਇਸ ਮੂਵੀ ਨੂੰ ਅਸੀਂ ਕਿਸ ਤਰ੍ਹਾਂ ਆਪਣੀ ਸਕਿੱਲਸ ਅਕੋਰਡਿੰਗ ਬਿਲਡ ਕਰੀਏ, ਕਿਸ ਤਰ੍ਹਾਂ ਇਸ ਮੂਵੀ ਦੀ ਜਿਹੜੀ ਚੀਜ਼ਾਂ ਨੇ ਉਸ ਨੂੰ ਪ੍ਰਭਾਵਿਤ ਦਿਖਾਈਏ ਤਾਂ ਕਿ ਲੋਕ ਸਾਡੇ ਵੱਲ ਅਟਰੈਕਟ ਹੋਣ ਤੇ ਲੋਕ ਸਾਡੀ ਸਟੋਰੀ ਨੂੰ ਦੇਖਣ। ਤਾਂ ਇੱਥੇ ਬਹੁਤ ਦੇਖੋ ਕੰਧਿਆਂ ਤੇ ਆਪਾਂ ਮੋਢਿਆਂ ਤੇ ਭਾਰ ਜਿਹਨੂੰ ਕਹਿ ਦਿੰਦੇ ਆ ਐਕਟਰਾਂ ਦੇ ਵੀ ਪਿਆ ਹੁੰਦਾ, ਦੂਜੇ ਪਾਸੇ ਡਾਇਰੈਕਟਰ ਦੀ ਜੋ ਜ਼ਿੰਮੇਵਾਰੀ ਹੁੰਦੀ ਹੈ, ਅੱਗੇ ਫਿਰ ਪ੍ਰੋਡਕਸ਼ਨ ਹਾਊਸ ਦਾ ਵੀ ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਜ਼ਿਆਦਾ ਇੱਕ ਮੂਵੀ ਨੂੰ ਬਣਾਉਣ ਦੇ ਵਿੱਚ ਮਿਹਨਤ ਲੱਗਦੀ ਹੈ। ਤਾਂ ਇੱਥੇ ਇਹ ਸੀਗਾ ਟ੍ਰੇਲਰ ਦਾ ਰਿਵਿਊ ਜੋ ਕਿ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਟ੍ਰੇਲਰ ਦੇ ਵਿੱਚ ਜੋ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ, ਜੋ ਸਟੋਰੀ ਲਾਈਨ ਦੇਖਣ ਨੂੰ ਮਿਲੀ ਹੈ, ਬਹੁਤ ਹੀ ਜ਼ਿਆਦਾ ਪ੍ਰਭਾਵਿਤ ਤੁਸੀਂ ਵੀ ਹੋਵੋਗੇ। ਤਾਂ ਇੱਥੇ ਜੇਕਰ ਤੁਸੀਂ ਇੱਕ ਵਾਰ ਫਿਰ ਤੋਂ ਟ੍ਰੇਲਰ ਨਹੀਂ ਦੇਖਿਆ ਤਾਂ ਇਸ ਟ੍ਰੇਲਰ ਨੂੰ ਜ਼ਰੂਰ ਦੇਖੋ। ਟ੍ਰੇਲਰ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਤੇ ਬਹੁਤ ਅੱਛੇ ਅੰਦਾਜ਼ ਦੇ ਵਿੱਚ ਮੂਵੀ ਜਿਹੜੀ ਹੈ ਬਣਾਈ ਜਾਵੇਗੀ। ਤਾਂ ਇੱਕ ਵਾਰ ਫਿਰ ਤੋਂ ਦੱਸਦਾ ਤੁਹਾਨੂੰ ਕਿ ਤੀਹ ਅਗਸਤ ਨੂੰ ਬੀਬੀ ਰਜਨੀ ਫਿਲਮ ਪੰਜਾਬੀ ਭਾਸ਼ਾ ਦੇ ਵਿੱਚ ਵਰਲਡ ਵਾਈਡ ਦੇ ਉੱਤੇ ਜਿਹੜੀ ਹੈ ਉਹ ਰਿਲੀਜ਼ ਹੋਵੇਗੀ ਤੇ ਰਿਲੀਜ਼ ਤੋਂ ਬਾਅਦ ਇਹ ਫਿਲਮ ਕਿੰਨੀ ਕੁ ਜ਼ਿਆਦਾ ਕਮਾਈ ਕਰਦੀ ਹੈ, ਕਿੰਨੀ ਕੁ ਜ਼ਿਆਦਾ ਇਹ ਫਿਲਮ ਲੋਕਾਂ ਦਾ ਦਿਲ ਜਿੱਤਦੀ ਹੈ, ਹਾਲਾਂਕਿ ਇਹ ਵੀ ਬਾਅਦ ਦੇ ਸਵਾਲ ਨੇ। ਪਰ ਇੱਥੇ ਟ੍ਰੇਲਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਟ੍ਰੇਲਰ ਵਾਕਈ ਇੱਥੇ ਬਹੁਤ ਹੀ ਜ਼ਿਆਦਾ ਖੂਬਸੂਰਤ ਦਿਖਾਇਆ ਗਿਆ। ਤਾਂ ਇਸੇ ਤਰ੍ਹਾਂ ਤੁਸੀਂ ਵੀ ਟ੍ਰੇਲਰ ਨੂੰ ਦੇਖੋ ਤੇ ਇੰਜੋਏ ਕਰੋ ਤੇ ਇਸੇ ਤਰ੍ਹਾਂ ਦੇਖਦੇ ਰਹੋ Aone Punjabi T V. Aone Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਇੱਥੇ ਹੈ ਕਿ ਮੀਂਹ ਦਾ ਅਲਰਟ ਕਿਸਾਨਾਂ ਦੇ ਲਈ ਲੈ ਕੇ ਆਇਆ ਖੁਸ਼ਖਬਰੀ। ਤਾਂ ਦੱਸ ਦਈਏ ਕਿ ਮੀਂਹ ਦਾ ਨਵਾਂ ਅਲਰਟ ਜਾਰੀ ਹੋਇਆ ਹੈ ਤੇ ਇੱਥੇ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਜਾਰੀ ਕੀਤੇ ਜਾਂਦੇ ਨੇ, ਪਰ ਜੇਕਰ ਇਸ ਵਾਰ ਦੇ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਤਾਂ ਅਗਸਤ ਮਹੀਨੇ ਦੇ ਵਿੱਚ ਮੀਂਹ ਜਿਹੜਾ ਸੀ ਉਹ ਬਹੁਤ ਘੱਟ ਨਜ਼ਰ ਆ ਰਿਹਾ ਸੀ ਪੈਂਦਾ ਹੋਇਆ, ਪਰ ਜੇਕਰ ਹੁਣ ਦੀ ਗੱਲ ਕਰੀਏ ਤਾਂ ਮੀਂਹ ਵੀ ਪੈ ਰਹੇ ਨੇ। ਦੂਜੇ ਪਾਸੇ ਜੇਕਰ ਮੀਂਹ ਨੇ